ਹਾਂਜੀ ਵਿਦਿਆਰਥੀਓ, I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਕਰਾਂਗੇ ਪੰਜਾਬ ਦਾ ਸੁਪਨਸਾਜ਼ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਜੀਵਨੀ, ਜਿਸ ਦੇ ਲੇਖਕ ਨੇ ਸ਼੍ਰੀ ਜਨਕ ਰਾਜ ਸਿੰਘ। ਤਾਂ ਆਪਾਂ ਅੱਜ ਇਸ ਦੇ ਕੁਐਸਚਨ ਆਨਸਰਸ ਨੂੰ ਕਵਰ ਕਰਾਂਗੇ। ਤੇ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਵੀ ਜੇ ਹਾਲੇ ਤੱਕ ਤੁਸੀਂ ਚੈਨਲ ਨੂੰ subscribe ਨਹੀਂ ਕੀਤਾ ਤਾਂ ਚੈਨਲ ਨੂੰ subscribe ਕਰ ਲਿਓ ਤੇ ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਤੇ ਇਸ ਦਾ ਜਿਹੜਾ ਪਹਿਲਾ ਕੁਐਸਚਨ ਹੈਗਾ, ਡਾਕਟਰ ਮਹਿੰਦਰ ਸਿੰਘ ਰੰਧਾਵਾ ਕਿੱਥੋਂ ਦੇ ਜੰਮਪਲ ਸਨ? ਉਹਨਾਂ ਨੇ ਕਿਹੜੀ ਕਿਹੜੀ ਵਿੱਦਿਅਕ ਯੋਗਤਾ ਪ੍ਰਾਪਤ ਕੀਤੀ? ਤਾਂ ਇਸ ਦਾ ਆਨਸਰ ਹੈਗਾ, ਡਾਕਟਰ ਮਹਿੰਦਰ ਸਿੰਘ ਰੰਧਾਵਾ ਪੰਜਾਬ ਦੇ ਜੰਮਪਲ ਸਨ। ਉਹਨਾਂ ਨੇ ਲਾਹੌਰ ਤੋਂ ਐਮ ਐਸ ਸੀ ਕਰਨ ਪਿੱਛੋਂ ਲੰਡਨ ਤੋਂ ਆਈ ਸੀ ਐਸ ਦੀ ਪ੍ਰਤੀਯੋਗਿਤਾ ਪਾਸ ਕੀਤੀ। ਤਾਂ ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਇੱਕ ਅਧਿਕਾਰੀ ਵਜੋਂ ਡਾਕਟਰ ਰੰਧਾਵਾ ਕਿਹੜੇ-ਕਿਹੜੇ ਮੁੱਖ ਅਹੁਦਿਆਂ 'ਤੇ ਸੁਸ਼ੋਭਿਤ ਰਹੇ? ਤਾਂ ਇਸ ਦਾ ਆਨਸਰ ਹੈਗਾ, ਇੱਕ ਅਧਿਕਾਰੀ ਵਜੋਂ ਡਾਕਟਰ ਰੰਧਾਵਾ ਪੰਜਾਬ ਦੇ ਵਿਕਾਸ ਕਮਿਸ਼ਨਰ, ਚੰਡੀਗੜ੍ਹ ਦੇ ਮੁੱਖ ਕਮਿਸ਼ਨਰ ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਉਪ ਕੁਲਪਤੀ ਜਿਹੇ ਮਹੱਤਵਪੂਰਨ ਅਹੁਦਿਆਂ 'ਤੇ ਸੁਸ਼ੋਭਿਤ ਰਹੇ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ ਕਿ ਪੰਜਾਬ ਵਿੱਚ ਖੇਤੀਬਾੜੀ ਨੂੰ ਉੱਨਤ ਕਰਨ ਲਈ ਡਾਕਟਰ ਰੰਧਾਵਾ ਦਾ ਕੀ ਯੋਗਦਾਨ ਹੈ? ਤਾਂ ਇਸ ਦਾ ਆਨਸਰ ਹੈਗਾ, ਡਾਕਟਰ ਰੰਧਾਵਾ ਨੇ ਖੇਤੀ ਦੇ ਵਿਗਿਆਨਿਕ ਢੰਗਾਂ ਦੀ ਜਾਣਕਾਰੀ ਕਿਸਾਨਾਂ ਤੱਕ ਪਹੁੰਚਾਈ। ਆਪ ਨੇ ਕਿਸਾਨਾਂ ਦੀ ਸਹੂਲਤ ਤੇ ਸਿਖਲਾਈ ਲਈ ਯੂਨੀਵਰਸਿਟੀ ਵਿੱਚ ਇੱਕ ਵਿਭਾਗ ਅਤੇ ਕਿਸਾਨ ਮੇਲੇ ਆਰੰਭ ਕੀਤੇ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਡਾਕਟਰ ਮਹਿੰਦਰ ਸਿੰਘ ਰੰਧਾਵਾ ਸਾਹਿਤ ਦੇ ਖੇਤਰ ਵਿੱਚ ਕਿਉਂ ਪ੍ਰਸਿੱਧ ਹੋਏ? ਤਾਂ ਇਸ ਦਾ ਆਨਸਰ ਹੈਗਾ, ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ ਭਾਰਤ ਦੀ ਖੇਤੀਬਾੜੀ ਦੇ ਇਤਿਹਾਸ ਤੋਂ ਇਲਾਵਾ ਪੰਜਾਬ, ਹਰਿਆਣਾ, ਹਿਮਾਚਲ, ਕੁੱਲੂ ਤੇ ਕਾਂਗੜਾ ਦੇ ਲੋਕ ਗੀਤ ਲੋਕਾਂ ਦੇ ਅੰਦਾਜ਼ ਵਿੱਚ ਲਿਖੇ। ਇਸ ਕਰਕੇ ਉਹ ਸਾਹਿਤ ਦੇ ਖੇਤਰ ਵਿੱਚ ਪ੍ਰਸਿੱਧ ਹੋਏ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ ਕਿ ਵਿਗਿਆਨ ਦੇ ਖੇਤਰ ਨਾਲ ਡਾਕਟਰ ਰੰਧਾਵਾ ਦਾ ਨਾਂ ਕਿਵੇਂ ਜੁੜਿਆ ਹੈ? ਤਾਂ ਇਸ ਦਾ ਆਨਸਰ ਹੈਗਾ, ਐਮ ਐਸ ਸੀ ਪਾਸ ਹੋਣ ਕਰਕੇ ਡਾਕਟਰ ਰੰਧਾਵਾ ਇੱਕ ਵਿਗਿਆਨੀ ਸਨ। ਬਨਸਪਤੀ ਵਿਗਿਆਨ ਸੰਬੰਧੀ ਖੋਜ ਕਰਨ 'ਤੇ ਚੰਡੀਗੜ੍ਹ ਯੂਨੀਵਰਸਿਟੀ ਨੇ ਆਪ ਨੂੰ ਡਾਕਟਰੇਟ ਦੀ ਡਿਗਰੀ ਦਿੱਤੀ। ਇਸ ਤਰ੍ਹਾਂ ਆਪ ਦਾ ਨਾਮ ਵਿਗਿਆਨ ਦੇ ਖੇਤਰ ਦੇ ਨਾਲ ਜੁੜਿਆ ਹੋਇਆ ਹੈ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਸੋਚ ਤੇ ਸੁਭਾਅ ਬਾਰੇ ਪਾਠ ਵਿੱਚ ਕੀ ਦੱਸਿਆ ਗਿਆ ਹੈ? ਤਾਂ ਇਸ ਦਾ ਆਨਸਰ ਹੈਗਾ, ਡਾਕਟਰ ਰੰਧਾਵਾ ਠੇਠ ਪੰਜਾਬੀ ਬੋਲਦੇ ਸਨ। ਆਲਸ ਨੂੰ ਕਦੇ ਵੀ ਆਪਣੇ ਨੇੜੇ ਨਹੀਂ ਆਉਣ ਦਿੰਦੇ ਸਨ। ਉਹਨਾਂ ਪਾਸ ਆਪਣੇ ਸਹਿਯੋਗੀਆਂ ਤੋਂ ਕੰਮ ਲੈਣ ਦਾ ਹੁਨਰ ਸੀ। ਕਲਾਕਾਰਾਂ, ਲੇਖਕਾਂ ਤੇ ਬੁੱਧੀਜੀਵੀਆਂ ਦੀ ਉਹ ਬਹੁਤ ਕਦਰ ਕਰਦੇ ਸਨ।
ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਪੰਜਾਬ ਨੂੰ ਸੋਹਣਾ ਬਣਾਉਣ ਲਈ ਡਾਕਟਰ ਰੰਧਾਵਾ ਨੇ ਕੀ ਯਤਨ ਕੀਤੇ? ਤਾਂ ਇਸ ਦਾ ਆਨਸਰ ਹੈਗਾ, ਡਾਕਟਰ ਰੰਧਾਵਾ ਜਦੋਂ ਪੰਜਾਬ ਦੇ ਵਿਕਾਸ ਕਮਿਸ਼ਨਰ ਬਣੇ ਤਾਂ ਉਹਨਾਂ ਦਾ ਇਰਾਦਾ ਸੀ ਕਿ ਕਿਸਾਨਾਂ ਦੇ ਖੇਤਾਂ ਵਿੱਚ ਹੀ ਫੁੱਲਾਂ ਨਾਲ ਲੱਦੇ ਘਰ ਹੋਣ ਅਤੇ ਹਰ ਪਿੰਡ ਵਿੱਚ ਮਸ਼ੀਨਾਂ ਦੀ ਮੁਰੰਮਤ ਦੀ ਸਹੂਲਤ ਹੋਵੇ। ਇਸ ਮੰਤਵ ਲਈ ਉਹਨਾਂ ਨੇ ਕਈ ਪ੍ਰੋਗਰਾਮ ਚਲਾਏ ਅਤੇ ਫਲਾਂ ਫੁੱਲਾਂ ਦੀ ਖੋਜ ਵਿੱਚ ਵੱਡਾ ਯੋਗਦਾਨ ਪਾਇਆ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਡਾਕਟਰ ਰੰਧਾਵਾ ਨੇ ਲੁਧਿਆਣਾ ਵਿਖੇ ਪੇਂਡੂ ਅਜਾਇਬ ਘਰ ਕਿਸ ਮਨੋਰਥ ਨਾਲ ਸਥਾਪਿਤ ਕੀਤਾ? ਤਾਂ ਇਸ ਦਾ ਆਨਸਰ ਹੈਗਾ, ਡਾਕਟਰ ਰੰਧਾਵਾ ਨੇ ਪੁਰਾਤਨ ਸੱਭਿਆਚਾਰ ਨੂੰ ਸੰਭਾਲਣ ਲਈ ਲੁਧਿਆਣਾ ਵਿਖੇ ਪੇਂਡੂ ਅਜਾਇਬ ਘਰ ਸਥਾਪਿਤ ਕੀਤਾ। ਇਸ ਵਿੱਚ ਪਿੰਡਾਂ ਵਿੱਚ ਵਰਤੀਆਂ ਜਾਂਦੀਆਂ ਰਸੋਈ ਦੀਆਂ ਚੀਜ਼ਾਂ, ਛੰਨੇ, ਮਿੱਟੀ ਦੀਆਂ ਟਿੰਡਾਂ ਅਤੇ ਚਵੱਕਲੀ ਬੈਡ, ਦਰੀਆਂ, ਫੁਲਕਾਰੀਆਂ ਅਤੇ ਬਾਗ ਰੱਖੇ ਗਏ ਹਨ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਇਸ ਨੂੰ ਵੇਖ ਸਕਣ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਚੰਡੀਗੜ੍ਹ ਨੂੰ ਡਾਕਟਰ ਰੰਧਾਵਾ ਦੀ ਕੀ ਦੇਣ ਹੈ? ਤਾਂ ਇਸ ਦਾ ਆਨਸਰ ਹੈਗਾ, ਜੇਕਰ ਚੰਡੀਗੜ੍ਹ ਅੱਜ ਇੰਨਾ ਸੋਹਣਾ ਹੈ ਤਾਂ ਇਹ ਡਾਕਟਰ ਰੰਧਾਵਾ ਸਦਕਾ ਹੀ ਹੈ। ਉਹਨਾਂ ਨੇ ਰੋਜ਼ ਗਾਰਡਨ ਵਿੱਚ ਲਾਉਣ ਲਈ ਹਜ਼ਾਰਾਂ ਤੋਂ ਵੱਧ ਗੁਲਾਬ ਦੀਆਂ ਕਿਸਮਾਂ ਅਤੇ ਸੜਕਾਂ ਦੁਆਲੇ ਲਾਉਣ ਲਈ ਸਜਾਵਟੀ ਬੂਟੇ ਦੂਰ ਦੁਰਾਡੇ ਦੀਆਂ ਧਰਤੀਆਂ ਤੋਂ ਮੰਗਵਾ ਕੇ ਲਗਵਾਏ। ਅਤੇ ਇਹ ਸੀਗੇ ਇਸ ਦੇ ਕੁਐਸਚਨ ਆਨਸਰ। ਅਤੇ ਹੁਣ ਆਪਾਂ ਕਰਾਂਗੇ ਔਖੇ ਸ਼ਬਦਾਂ ਦੇ ਅਰਥ। ਤਾਂ ਇਸ ਦਾ ਪਹਿਲਾ ਸ਼ਬਦ ਹੈਗਾ ਬਹੁਪੱਖੀ। ਬਹੁਪੱਖੀ ਹੁੰਦਾ ਦਾ ਅਰਥ ਹੈਗਾ ਕਈ ਪੱਖਾਂ ਜਾਂ ਪਹਿਲੂਆਂ ਵਾਲੀ। ਕਾਰਜ ਖੇਤਰ ਹੁੰਦਾ ਦਾ ਅਰਥ ਹੈਗਾ ਕੰਮ ਕਾਜ ਦਾ ਦਾਇਰਾ। ਅੰਦਾਜ਼ ਹੁੰਦਾ ਅੰਦਾਜ਼ ਦਾ ਤੌਰ ਤਰੀਕਾ। ਪ੍ਰਤੀਯੋਗਿਤਾ ਹੁੰਦੀ ਆ ਮੁਕਾਬਲਾ। ਵਿਕਾਸ ਹੁੰਦਾ ਤਰੱਕੀ ਜਾਂ ਉੱਨਤੀ। ਯੋਗਦਾਨ ਹੁੰਦਾ ਦੇਣ ਜਾਂ ਸਹਿਯੋਗ। ਹੁਨਰ ਹੁੰਦਾ ਕਿਸੇ ਕੰਮ ਵਿੱਚ ਮੁਹਾਰਤ, ਕਲਾ ਜਾਂ ਕਾਰੀਗਰੀ। ਪ੍ਰਮਾਣਿਕ ਹੁੰਦਾ ਸਹੀ, ਜਿਸ ਲਈ ਕੋਈ ਪ੍ਰਮਾਣ ਹੋਵੇ। ਵਿਸ਼ਾਲ ਹੁੰਦਾ ਵੱਡਾ। ਸਿਰਜਣਾ ਹੁੰਦੀ ਹੈ ਰਚਨਾ, ਬਣਾਉਣਾ ਜਾਂ ਉਤਪੰਨ ਕਰਨਾ। ਪਸਾਰ ਹੁੰਦਾ ਫੈਲਾਓ, ਖਿਲਾਰ ਜਾਂ ਵਿਸਥਾਰ ਹੋਣਾ। ਉਸ ਤੋਂ ਬਾਅਦ ਹੈਗਾ, ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਤੇ ਪਹਿਲਾ ਸ਼ਬਦ ਹੈਗਾ ਸੁਸ਼ੋਭਿਤ। ਸਾਡੇ ਪਿੰਡਾਂ ਦੀ ਫਿਰਨੀ 'ਤੇ ਗੁਰੂ ਘਰ ਸੁਸ਼ੋਭਿਤ ਹੈ। ਉਸ ਤੋਂ ਬਾਅਦ ਵਾਲਾ ਹੈਗਾ ਖਲਕਤ। ਮੇਲੇ ਵਿੱਚ ਬਹੁਤ ਖਲਕਤ ਆਈ ਹੋਈ ਸੀ। ਸਹੂਲਤ। ਸਾਡੇ ਸਕੂਲ ਵਿੱਚ ਪੀਣ ਲਈ ਸਾਫ਼ ਪਾਣੀ ਦੀ ਸਹੂਲਤ ਹੈ। ਉਪਰਾਲੇ। ਪਿੰਡ ਦੀ ਪੰਚਾਇਤ ਪਿੰਡ ਦੀ ਸਫਾਈ ਲਈ ਵਧੀਆ ਉਪਰਾਲੇ ਕਰ ਰਹੀ ਹੈ। ਪ੍ਰਤਿਭਾ।
ਅਰਸ਼ ਦੀ ਪ੍ਰਤਿਭਾ ਵੇਖ ਕੇ ਸਾਰੇ ਅਧਿਆਪਕ ਪ੍ਰਭਾਵਿਤ ਸਨ। ਬਾਗਡੋਰ, ਦੇਸ਼ ਦੀ ਵਾਗਡੋਰ ਪ੍ਰਧਾਨ ਮੰਤਰੀ ਦੇ ਹੱਥ ਵਿੱਚ ਹੁੰਦੀ ਹੈ। ਸੁਹਿਰਦਤਾ, ਸਾਨੂੰ ਹਰ ਕੰਮ ਵਿੱਚ ਸੁਹਿਰਦਤਾ ਨਾਲ ਕਰਨਾ ਚਾਹੀਦਾ ਹੈ। ਸਹਿਯੋਗੀ, ਮੇਰੇ ਸਹਿਯੋਗੀ ਬਹੁਤ ਵਧੀਆ ਹਨ। ਰੋਜ਼ਗਾਰ, ਕਰੋਨਾ ਨੇ ਬਹੁਤ ਸਾਰੇ ਲੋਕਾਂ ਦਾ ਰੋਜ਼ਗਾਰ ਠੱਪ ਕਰ ਦਿੱਤਾ ਹੈ। ਸ਼ਖਸੀਅਤ, ਸ਼ਖਸੀਅਤ ਡਾਕਟਰ ਰੰਧਾਵਾ ਬਹੁਪੱਖੀ ਸ਼ਖਸੀਅਤ ਦੇ ਮਾਲਕ ਸਨ। ਤਾੜਨਾ, ਅਧਿਆਪਕ ਨੇ ਸਾਨੂੰ ਸਮੇਂ ਸਿਰ ਕੰਮ ਪੂਰਾ ਕਰਨ ਲਈ ਤਾੜਨਾ ਕੀਤੀ। ਰਿਣੀ, ਅਸੀਂ ਦੇਸ਼ ਭਗਤਾਂ ਦੇ ਸਦਾ ਰਿਣੀ ਹਾਂ। ਹਾਂਜੀ, ਹੁਣ ਆਪਾਂ ਕਰਾਂਗੇ ਵਿਆਕਰਨ। ਜਿਵੇਂ ਕਿ ਤੁਸੀਂ ਪਿਛਲੀ ਸ਼੍ਰੇਣੀ ਵਿੱਚ ਪੜ੍ਹ ਚੁੱਕੇ ਹੋ ਕਿ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟ ਕਰਨ ਵਾਲੇ ਸ਼ਬਦ ਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਤਾਂ ਜਿਵੇਂ ਕਿ ਐਗਜ਼ਾਮਪਲ ਦਿੱਤੀ ਹੋਈ ਹੈ, ਜਸਮੀਨ ਬਹੁਤ ਸੁਰੀਲਾ ਗਾਉਂਦੀ ਹੈ, ਹਰਸ਼ਪ੍ਰੀਤ ਸਕੂਲ ਤੋਂ ਹੁਣੇ ਆਈ ਹੈ। ਕਿਰਿਆ ਵਿਸ਼ੇਸ਼ਣ ਸ਼ਬਦ ਅੱਠ ਪ੍ਰਕਾਰ ਦੇ ਹੁੰਦੇ ਹਨ। ਪਹਿਲਾ ਹੈਗਾ ਕਾਲਵਾਚਕ ਕਿਰਿਆ ਵਿਸ਼ੇਸ਼ਣ, ਦੂਸਰਾ ਹੈਗਾ ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਅਤੇ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਤੇ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਤਾਂ ਪਹਿਲੀ ਟਾਈਪ ਹੈਗੀ ਹੈ ਇਹਦੀ ਕਾਲਵਾਚਕ ਕਿਰਿਆ ਵਿਸ਼ੇਸ਼ਣ। ਜਿਸ ਸ਼ਬਦ ਤੋਂ ਕਿਰਿਆ ਦੇ ਹੋਣ ਦੇ ਸਮੇਂ ਦਾ ਪਤਾ ਲੱਗੇ, ਉਸ ਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਕਾਲ ਤੋਂ ਮਤਲਬ ਪਤਾ ਹੀ ਲੱਗਦਾ ਵੀ ਆਪਾਂ ਨੂੰ ਇਹ ਸਮੇਂ ਬਾਰੇ ਗੱਲ ਕੀਤੀ ਗਈ ਆ, ਜਿਵੇਂ ਕਿ ਕੱਲ੍ਹ, ਪਰਸੋਂ, ਸਵੇਰੇ, ਛੇ ਵਜੇ, ਕਦੋਂ, ਜਦੋਂ ਆਦਿ। ਤਾਂ ਉਸ ਤੋਂ ਬਾਅਦ ਹੈਗਾ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਸਥਾਨ ਤੋਂ ਆਪਾਂ ਨੂੰ ਪਤਾ ਹੀ ਲੱਗ ਗਿਆ ਵੀ ਕਿਸੇ ਜਗ੍ਹਾ ਬਾਰੇ ਦੀ ਕਿਰਿਆ ਬਾਰੇ ਦੱਸਿਆ ਜਾਊਗਾ ਇਸ ਵਿੱਚ। ਜਿਸ ਸ਼ਬਦ ਤੋਂ ਕਿਰਿਆ ਦੇ ਹੋਣ ਦੇ ਸਥਾਨ ਦਾ ਪਤਾ ਲੱਗੇ, ਉਸ ਨੂੰ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ, ਜਿਵੇਂ ਕਿ ਘਰ ਅੰਦਰ, ਬਾਹਰ, ਇੱਧਰ ਉੱਧਰ ਆਦਿ। ਉਸ ਤੋਂ ਬਾਅਦ ਹੈਗਾ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਪ੍ਰਕਾਰ ਕੀ ਵੀ ਇਸ ਦੀ ਕਿਸਮ ਬਾਰੇ ਜਿਵੇਂ ਦੱਸਿਆ ਗਿਆ ਹੋਵੇ। ਜਿਸ ਸ਼ਬਦ ਤੋਂ ਕਿਰਿਆ ਦੇ ਹੋਣ ਦੇ ਢੰਗ, ਤਰੀਕੇ ਜਾਂ ਪ੍ਰਕਾਰ ਦਾ ਪਤਾ ਲੱਗੇ ਵੀ ਇਹ ਕੰਮ ਕਿਵੇਂ ਹੋਇਆਗਾ, ਉਸ ਨੂੰ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਕਿ ਜਿਵੇਂ ਜਿਸ ਤਰ੍ਹਾਂ, ਇਸ ਤਰ੍ਹਾਂ, ਐਵੇਂ, ਹੌਲੀ, ਤੇਜ਼, ਕਾਹਲੀ ਆਦਿ। ਉਸ ਤੋਂ ਬਾਅਦ ਹੈਗਾ ਕਾਰਨਵਾਚਕ। ਕਾਰਨਵਾਚਕ, ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ ਜਾਂ ਨਾ ਹੋਣ, ਕੀਤੇ ਜਾਣ ਜਾਂ ਨਾ ਕੀਤੇ ਜਾਣ ਦੇ ਕਾਰਨ ਦਾ ਪਤਾ ਲੱਗੇ ਤਾਂ ਉਸਨੂੰ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਕਿ ਜਿਵੇਂ ਕਿਉਂ, ਇਸ ਲਈ, ਇਸੇ ਕਰਕੇ, ਤਾਂ ਜੋ, ਕਦੇ, ਤਾਂ ਹੀ ਆਦਿ। ਅਤੇ ਇਹ ਸੀਗੇ ਇਹਦੇ ਕੁਐਸਚਨ ਆਨਸਰ ਅਤੇ ਵਿਆਕਰਨ, ਅਤੇ I hope ਤੁਹਾਨੂੰ ਸਾਰਿਆਂ ਨੂੰ ਸਮਝ ਲੱਗੇ ਹੋਣਗੇ। ਜੇ ਵੀਡੀਓ ਅੱਛੀ ਲੱਗੀ ਹੈ ਤੇ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। Thank you.